ਅਸੀਂ ਇੱਥੇ ਬਹੁਤ ਸਾਰੀਆਂ ਫੋਟੋਜ਼ ਕਲਿੱਕ ਕੀਤੀਆਂ। ਇੱਥੇ ਰੁਕੇ ਸੀ ਅਸੀਂ ਚਾਹ ਪੀਣ ਤੇ ਵਿਊ ਬਹੁਤ ਸੋਹਣਾ ਸੀ। ਉਹ ਉੱਥੇ ਅਸੀਂ ਫੋਟੋਜ਼ ਕਲਿੱਕ ਕਰਕੇ ਆਏ ਹਾਂ। ਬਹੁਤ ਸੋਹਣਾ ਸਵੇਰੇ ਸਵੇਰੇ ਲੱਗ ਰਿਹਾ।
ਤੇ ਆ ਜੀ ਚਾਹ ਪੀਣ ਇੱਥੇ ਫੋਟੋਆਂ ਫਾਟੋਆਂ ਖਿੱਚ ਕੇ ਤੇ ਚਾਹ ਪੀ ਕੇ ਫਿਰ ਆਪਾਂ ਜਾਂਦੇ ਆ ਗੁਰਦੁਆਰਾ ਸਾਹਿਬ ਨੂੰ।
ਚਾਹ ਬਣ ਗਈ।
ਇੰਜੋਏ।
ਯਾਰ ਇਧਰੋਂ ਜ਼ਿਆਦਾ ਘੈਂਟ ਆਉਂਦੇ ਆ ਨਾ ਆਹ ਵਾਲਾ, ਇਧਰੋਂ ਸਾਰਾ ਦਿਖਦਾ। ਕੀ ਲੜੀ ਜਾਂਦੀ ਆ?
ਯਾਰ ਬੰਦਾ ਖਲੋ ਕੇ ਚਾਹ ਪੀ ਲੈਂਦਾ, ਤੁਸੀਂ ਕਿੱਧਰ ਆ ਕੇ ਪੀਂਦੀਆਂ ਜੀ?
ਚਾਹ ਪੀਓ,
ਆਹ ਵੇਖੋ ਨਾ ਵਿਊ ਕਿੰਨਾ ਵਧੀਆ ਅੰਦਰ ਮਾਨ ਦਾ।
ਚਾਹ ਪੀਓ, ਚਾਹ ਤੁਸੀਂ ਵੀ ਚਾਹ ਪੀਓ ਆਰਾਮ ਨਾਲ।
ਖਾ ਲਓ ਬਿਸਕਿਟ ਨਾਲ।
ਬਿਸਕਿਟ ਲਿਆਂਦੇ?
ਲੈ ਕੇ ਫੋਟੋ ਖਿੱਚੀ ਇੱਥੇ।
ਥੋੜਾ ਹੀ ਰਹਿ ਗਿਆ ਗੁਰਦੁਆਰਾ ਸਾਹਿਬ, ਗਿਆਰਾਂ ਕਿਲੋਮੀਟਰ ਰਹਿ ਗਿਆ ਏ, ਲੇਕਿਨ ਬਹੁਤ ਉਹ ਘੱਟਾ ਬਹੁਤ ਹੈ। ਇਧਰ ਰਸਤਾ ਥੋੜਾ ਹੈਗਾ ਵਾ, ਰੋਡ ਖਰਾਬ ਹੈਗਾ।
ਰੋਡ ਖਰਾਬ ਆ ਬੜੀ।
ਅਸੀਂ ਪਹੁੰਚ ਗਏ ਹਾਂ ਕਸੋਲ, ਕਸੋਲ ਪਹੁੰਚ ਗਏ ਹਾਂ ਤੇ ਆਉਂਦੇ ਟਾਈਮ ਰੁਕਾਂਗੇ ਅਸੀਂ।
ਕਸੋਲ
ਆ ਰੁਕੇ ਨਹੀਂ ਵੈਸੇ, ਆਉਂਦੇ ਟਾਈਮ ਅਸੀਂ ਰੁਕਣਾ ਹੈ।
ਆ ਸਾਰੇ ਵਿੱਚ ਹੋਟਲ ਕਲੱਬ ਆ।
ਪਾਰਕ ਬੜੀ ਸੋਹਣੀ ਸੀ, ਉੱਥੇ ਰੁਕਾਂਗੇ। ਆਈ ਹੁਣ ਲਾਏ ਅੱਜ ਗੱਡੀ ਬੜੀ ਪਿੱਛੇ।
ਟਰੈਕਿੰਗ ਕਰਨ ਆਇਆ ਹੁਣ।
ਅਸੀਂ ਹੁਣ ਗੁਰਦੁਆਰੇ ਤੁਰ ਕੇ ਜਾਣ ਲੱਗੇ, ਜਾਮ ਬਹੁਤ ਹੀ ਪਿੱਛੇ, ਤੇ ਹੁਣ ਅਸੀਂ ਜਾਂਦੇ ਆ ਤੁਰ ਕੇ ਗੁਰਦੁਆਰਾ ਸਾਹਿਬ। ਗੱਡੀ ਪਿੱਛੇ ਲਾਉਣੀ ਪਈ ਸਾਨੂੰ। ਚਲੋ ਬ్రో, ਆਹ ਤੇ ਕਿਸੇ ਦੇ ਵੱਲ ਵੇਂਦੇ ਤੱਕ ਨਹੀਂ ਪਿੱਛੇ। ਓ ਤੁਰ ਕੇ ਮਜ਼ਾ ਆਉਂਦਿਆ ਜਾਂਦਾ ਠੰਡਾ
ਯਾਰ ਤੁਰ ਕੇ ਵਧੀਆ ਬਸ ਇੱਕ ਬੰਨੀ।
ਠੰਡਾ।
ਲਓ ਬਾਈ ਜੀ, ਆਪਾਂ ਹੁਣ ਆ ਗਏ ਆ ਗੁਰਦੁਆਰਾ ਸਾਹਿਬ ਦੇ ਲਾਗੇ ਤੇ ਆ ਆਂਦੀ ਵੀ ਆਪਾਂ ਗੱਡੀ ਕੋਈ ਗੱਲ ਨਹੀਂ ਪਿੱਛੇ ਲਾ ਦਿੰਨੇ ਆ, ਤੇ ਮੈਂ ਕਿਹਾ ਸੀ ਕੋਈ ਗੱਲ ਨਹੀਂ ਅੱਗੇ ਲੈ ਆਉਂਦੇ ਆ। ਅੱਗੋਂ ਹੁਣ ਰਸਤਾ ਖਾਲੀ ਆ ਤੇ ਪਿੱਛੇ ਬਸ ਪੁਲਿਸ ਵਾਲਿਆਂ ਨੇ ਗੱਡੀਆਂ ਰੋਕੀਆਂ ਤੇ ਆਂਦੀ ਵੀ ਜਾਮ ਬਹੁਤ ਜ਼ਿਆਦਾ ਹੋਣਾ, ਤੇ ਜਾਮ ਤਾਂ ਹੈ ਨਹੀਂ ਹੈ, ਪੁਲਿਸ ਵਾਲਿਆਂ ਨੇ ਬਸ ਗੱਡੀਆਂ ਰੋਕੀਆਂ ਨਹੀਂ, ਇੱਕ ਸਾਈਡ ਕੱਢਦੇ ਇੱਕ ਸਾਈਡ ਛੱਡਦੇ ਆ।
ਹੁਣ ਮੇਰੇ ਕੋਲ ਤੁਰਿਆ ਨਹੀਂ ਜਾਣ ਡਿਆ ਤੇ ਧੁੱਪ ਵੀ ਬਹੁਤ ਆ।
ਆ ਮੈਡਮ ਆਂਦੀ ਵੀ ਜਾਮ ਬਹੁਤ ਜ਼ਿਆਦਾ, ਪਰ ਜਾਮ ਇੰਨਾ ਨਹੀਂ ਹੈਗਾ, ਠੀਕ ਠਾਕ ਜਿਹਾ ਹੀ ਆ।
ਆ ਕੇ ਗੁਰਦੁਆਰਾ ਸਾਹਿਬ ਲਾ ਕੇ
ਤੇ ਬਾਕੀ ਆਪਾਂ ਤੁਰਦੇ ਜਾਂਦੇ ਆ। ਬਾਕੀ ਗੁਰਦੁਆਰਾ ਸਾਹਿਬ ਹੈ ਆ ਹੀ ਗਿਆ, ਉਹ ਸਾਹਮਣੇ ਆ, ਦੇਖਦਾ ਹੋਣਾ ਤੁਹਾਨੂੰ।
ਗੁਰਦੁਆਰਾ।
ਆਹ ਉਹ ਸਾਹਮਣੇ ਗੁਰਦੁਆਰਾ ਸਾਹਿਬ ਆ। ਬਸ ਪਹੁੰਚ ਹੀ ਚੱਲੇ ਆਪਾਂ ਤਾਂ। ਲਓ ਬਾਈ ਜੀ, ਆਪਾਂ ਹੁਣ ਪਹੁੰਚ ਗਏ ਆ Manikaransahib ਗੁਰਦੁਆਰਾ ਸਾਹਿਬ ਦੇ ਬਾਹਰ-ਬਾਹਰ ਆ ਵੇਖ ਸਕਦੇ ਹੋ। ਤੇ ਬਾਕੀ ਹੁਣ ਆਪਾਂ ਅੰਦਰ ਜਾ ਕੇ ਕਰਦੇ ਆ ਦਰਸ਼ਨ। ਚੱਲੀਏ ਫਿਰ, ਕਰੀਏ ਦਰਸ਼ਨ।
ਚਲੋ।
ਆਹ ਵੇਖੋ ਉੱਥੋਂ ਭਾਫ ਵਗੈਰਾ ਨਿਕਲਦੀ ਆ, ਪਾਣੀ ਦਾ ਭਾਅ ਬਹੁਤ ਜ਼ਿਆਦਾ ਯਾਰ, ਬਹੁਤ ਤੇਜ਼ ਹੈਗਾ, ਬਹੁਤ ਤੇਜ਼ ਹੈਗਾ ਵਾ। ਤੇ ਬਾਕੀ ਹੁਣ ਆਪਾਂ ਚੱਲੇ ਆ ਅੰਦਰ ਦਰਸ਼ਨ ਕਰਨ ਤੇ ਫਿਰ ਆਪਾਂ ਤੁਹਾਨੂੰ ਅੰਦਰੋਂ ਵੀ ਕਰਾਉਂਦੇ ਆ।
ਪੁਰਖਾ ਉਦੋਂ ਕਟਿਆ ਬਾਗ ਬੈਠਾ ਮੰਤਰ ਹੈ ਕਿ ਉਹ ਮੰਤਰ ਮਾਨੇ ਤੇਰਾ ਬੜਾ ਦੇ ਸਮਾਨ ਸੰਸਾਰ ਕਰ सुबह मेरे जाने से मेरे नाम का है सुबह नमाज सकेर कुमार जो गुरु कुमार अवसर बेटो कुमार तो बरपुदा।
ਲਓ ਬਾਬਾ ਜੀ, ਹੁਣ ਆਪਾਂ ਚੱਲੇ ਆ ਜੀ ਮੰਦਿਰ। ਇੱਥੇ ਜਿਹੜਾ ਮੰਦਿਰ ਦੱਸਦੇ ਆ ਨਾ, ਜਿੱਥੋਂ ਮਤਲਬ ਸਬਜ਼ੀ ਵਗੈਰਾ ਜਿੱਥੇ ਬਣਦੀ ਆ, ਹੁਣ ਆਪਾਂ ਚੱਲੇ ਆ ਉੱਥੇ। ਆਹ ਸਾਰਾ ਬਾਜ਼ਾਰ ਆ, ਇਧਰੋਂ ਸੱਜੇ ਹੱਥ ਮੰਦਿਰ ਨੂੰ ਰਸਤਾ ਜਾਂਦਾ ਆ। ਹੁਣ ਆਪਾਂ ਜਾਂਦੇ ਆ ਮੰਦਿਰ ਤੇ ਮੰਦਿਰ ਜਾ ਕੇ ਵੀ ਆਪਾਂ ਦਰਸ਼ਨ ਕਰਦੇ ਆ ਤੇ ਬਾਕੀ ਵੇਖਦੇ ਆ ਜਿੱਥੇ ਉਹ। ਲਓ ਬਾਬਾ ਜੀ, ਆਹ ਹੈਗਾ ਸ਼ਿਵ ਜੀ ਦਾ ਮੰਦਿਰ ਤੇ ਬਾਕੀ ਰੱਬ ਚੱਲ ਗਈ ਆ ਅੱਗੇ, ਆਪਾਂ ਚੱਲੇ ਆ ਬਸ ਅੰਦਰ।
ਚਲੋ ਉਹ ਜੇ ਉਹ ਜੇ ਨਾ ਜਿੱਥੇ ਉਹ ਬਣਦੇ ਆ ਸਬਜ਼ੀਆਂ
ਚਲੋ ਚਲੋ, ਆਹ ਇਹੋ ਹੀ ਹੂੰ
ਗਰਮ।
ਆਹ ਆ ਜੀ ਉਹ ਜਗ੍ਹਾ ਜਿੱਥੇ ਇੱਥੇ ਗਰਮ ਪਾਣੀ ਹੁੰਦਾ ਆ ਤੇ ਉਹ ਸ਼ਿਵ ਜੀ ਦੀ ਫੋਟੋ ਬਣੀ ਆ। ਆਹ ਆ ਜੀ ਉਹ ਜਗ੍ਹਾ, ਤੇ ਵੇਖ ਸਕਦੇ ਹੋ ਪਾਣੀ ਉਬਲ ਰਿਹਾ ਪੂਰਾ ਤੇ ਇੱਥੇ ਫਰਸ਼ ਵੀ ਬਹੁਤ ਗਰਮ ਹੈਗਾ ਆ। ਆਹ ਨਾਲ ਹੀ ਆ ਜੀ ਉਹਨਾਂ ਦੇ ਮੰਦਿਰ। ਗਊ ਮਾਤਾ ਦੇ ਕੰਨ ਦੇ ਵਿੱਚ ਇੱਛਾ ਮੰਗੀ ਜਾ ਰਹੀ ਆ। ਤੇ ਆਹ ਆ ਜੀ ਮੰਦਿਰ, ਅਸੀਂ ਵੀ ਮੰਗ ਲਈ ਆ ਜੀ। ਚਲੋ ਮਾਤਾ ਰਾਣੀ ਪੂਰਾ ਕਰੇ। ਆਹ ਹੈ ਜੀ ਮੰਦਿਰ ਦੀ ਬੈਕ ਸਾਈਡ ਤੋਂ ਆ ਤੁਸੀਂ ਵੇਖ ਸਕਦੇ ਹੋ ਕਿੱਦਾਂ ਭਾਫ ਭਾਫ ਹੋ ਰਹੀ ਹੈ।
ਸਾਨੂੰ ਮਿਲ ਗਿਆ ਪ੍ਰਸ਼ਾਦ।
ਤੇ ਆਹ ਸਾਨੂੰ ਦਿੱਤਾ ਪ੍ਰਸ਼ਾਦ ਬਾਬਾ ਜੀ ਨੇ ਮੰਦਿਰ ਦੇ ਅੰਦਰੋਂ। ਤੇ ਆਹ ਰਸਤਾ ਆ ਸਾਰਾ ਜਿਹੜਾ ਤੁਹਾਨੂੰ ਦਿਖ ਰਿਹਾ ਗੁਰਦੁਆਰੇ ਦੇ ਅੰਦਰ ਤੇ ਮੰਦਿਰ ਦੇ ਅੰਦਰ ਐਂਟਰ ਹੋਣ ਨੂੰ। ਆਹ ਬਾਕੀ ਨਦੀ ਆ, ਨਦੀ ਦੇ ਉੱਪਰ ਹੀ ਬਿਲਕੁਲ ਮੰਦਿਰ ਆ ਤੇ ਗੁਰਦੁਆਰਾ ਸਾਹਿਬ ਆ ਜੀ। ਆਪਾਂ ਹੁਣ ਸਾਰੇ ਦਰਸ਼ਨ ਕਰ ਲਏ ਆ ਮੰਦਿਰ ਦੇ ਵੀ ਤੇ ਗੁਰਦੁਆਰਾ ਸਾਹਿਬ ਦੇ ਵੀ, ਤੇ ਹੁਣ ਆਪਾਂ ਬਸ ਥੋੜਾ ਬਹੁਤਾ ਬਾਜ਼ਾਰੋਂ ਵੇਖਦੇ ਪਏ ਆ ਤੇ ਕੁੜੀਆਂ ਵੇਖਦੀਆਂ ਪਈਆਂ ਸਮਾਨ ਤੇ ਲਿਆ ਕੇ ਦਿੰਦੇ ਆ ਥੋੜਾ ਬਹੁਤਾ।
ਸੋਹਣੇ ਆ ਨਾ। ਇੱਕ ਮਿੰਟ ਰੁਕਿਓ, ਉਹਲੇ ਜਿਹੜੇ ਉਹ ਹੁੰਦੇ ਆ।
ਬਾਜ਼ਾਰ ਇੱਥੋਂ ਦਾ ਕਾਫੀ ਵੱਡਾ ਹਨਾ,
ਹਾਂ ਕਾਫੀ ਬਹੁਤ ਚੈੱਕ ਕਰੋ ਕਿੰਨੀਆਂ ਸੋਹਣੀਆਂ ਡੈਕੋਰੇਸ਼ਨ ਲਈ ਚੀਜ਼ਾਂ।
ਬੜਾ ਸਮਾਨ ਆ ਬੜਾ। ਦੇਖੇ ਭਾਈ ਸਾਹਿਬ। ਹੂੰ ਬੜੀ ਗਾਂਹ ਤੱਕ ਹੈਗਾ ਆ। ਚਲੋ ਅੱਗੇ ਹੌਲੀ ਹੌਲੀ।
ਪ੍ਰਸ਼ਾਦ ਲੈ ਲਓ ਇੱਥੋਂ ਲੈਣਾ ਤੇ।
ਇੱਥੇ ਪ੍ਰਸ਼ਾਦ ਵੀ ਹੈਗਾ ਜੇ, ਉਹਨਾਂ ਨੂੰ ਕਹੋ ਲੈ ਲਓ ਲੈਣਾ।
आजा आजा, दिलवा दूंगा, यो यो बता दूँ कहाँ पर है।
ਦੀ ਪਾਲਕੀ ਨਿਕਲਦੀ ਪਈ ਆ, ਕੋਈ ਹੋਣਾ ਰਿਚੁਅਲ ਉਹਨਾਂ ਦਾ। ਤੇ ਬਹੁਤ ਜਾਮ ਲੱਗਾ ਹੋਇਆ ਤੇ ਆਪਾਂ ਗੁਰਦੁਆਰਾ ਸਾਹਿਬ ਤੋਂ ਬੜੇ ਦੇਰ ਦੇ ਨਿਕਲੇ ਤੇ ਸਾਨੂੰ ਇੱਥੇ ਹੀ ਵੱਜ ਗਏ ਆ ਕਿੰਨੇ, ਤਿੰਨ ਵੱਜ ਗਏ ਸਾਨੂੰ ਗੁਰਦੁਆਰੇ ਹੀ ਅੱਜ ਘੁੰਮਦੇ ਘੁੰਮਦੇ ਤਿੰਨ।
ਏਦਾਂ ਹੀ ਵਾਰੀ ਵਾਰੀ ਲੈ ਕੇ ਜਾਣਗੇ ਨਾ। ਮੈਂ ਕੀ ਕਹਿੰਦੀ, ਛੇ ਸੱਤ ਵਜੇ ਤੱਕ ਪਹੁੰਚ ਜਾਣਾ।
ਪੀਣ ਲੱਗਿਆ ਜੀ ਹੁਣ ਚਾਹ ਤੇ ਨਾਲ ਖਾਣ ਲੱਗੇ ਪਕੌੜੇ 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 ਪਕੌੜੇ। ਆ ਕੀ ਆ ਗਿਆ ਇੱਧਰ ਨੂੰ? ਇਹ ਏਦਾਂ ਹੀ ਘੁੰਮਦੇ ਰਹਿੰਦੇ ਨੇ।
ਉਹ ਇੱਥੇ ਬਹੁਤ ਹੈ।
ਅੱਛਾ, ਇਹ ਬੜੇ ਨੇ ਨਾ ਇੱਥੇ ਇੱਥੇ ਬੜੇ ਨੇ ਇਹ ਵਾਲੇ।
ਹੈ ਬਹੁਤ।
ਤੇ ਆ ਤੁਹਾਡੇ ਸ਼ਹਿਰ ਦਾ ਨਾਮ ਕੀ ਆ?
ਔਟ ਔਟ
ਔਟ।
ਤੁਸੀਂ ਕਿੱਥੋਂ ਆਏ?
ਅਸੀਂ ਆਏ ਆ ਡਿਸਟ੍ਰਿਕਟ ਗੁਰਦਾਸਪੁਰ, ਪੰਜਾਬ ਸੇ।
ਸਾਡਾ ਵੀ ਪੰਜਾਬੀ ਪੈਂਦਾ ਜਲੰਧਰ।
ਅੱਛਾ ਅੱਛਾ, ਕਿਹੜੇ ਕਰਾਏ ਜੇ? ਆ ਉਹਨਾਂ ਵਾਸਤੇ ਕਰਾ ਲਓ।
ਆ ਬਿਨਾਂ
ਓਹੋ, ਪਹਾੜਾਂ 'ਚ ਹੋਇਆ ਮੌਸਮ ਬਹੁਤ ਵਧੀਆ, ਹਵਾ ਚੱਲ ਰਹੀ ਬਹੁਤ ਸੋਹਣੀ। ਉਹ ਪਤਾ ਨਹੀਂ ਮੈਡਮ ਕਿੱਥੇ ਗਈਆਂ ਨੇ।
ਘੁਮਾਤੀ ਚਾਹ ਨੇ।
ਸਾਡੇ ਅੱਗੇ ਜੀ ਪਕੌੜੇ ਪਕੌੜੇ ਪਕੌੜੇ। ਆ ਗੁਰਦੁਆਰਾ ਸਾਹਿਬ ਮੰਡੀ, ਇਹ ਮੰਡੀ 'ਚ ਗੁਰਦੁਆਰਾ, ਕਿਉਂਕਿ ਸਾਡੇ ਕੋਲ ਵਾਪਸ ਤੇ ਜਾਇਆ ਨਹੀਂ ਜਾਣਾ ਤੇ ਹੁਣ ਆਪਾਂ ਇੱਥੇ ਆਏ ਤੇ ਇੱਥੇ ਜੇ ਰੂਮ ਮਿਲਦਾ ਇੱਥੇ ਲੈ ਲੈਣਾ। ਲੋ ਜੀ, ਅਸੀਂ ਰੁਕੇ ਆ ਹੁਣ ਮੰਡੀ ਤੇ ਸਾਨੂੰ ਮਿਲਿਆ ਗੁਰਦੁਆਰਾ ਸਾਹਿਬ ਰੂਮ।
ਗੋਬਿੰਦ ਸਿੰਘ।
ਤੇ ਆ ਮੰਡੀ ਦੇ ਕੋਲ ਹੀ ਗੁਰਦੁਆਰਾ ਹੈ, ਗੁਰੂ ਗੋਬਿੰਦ ਸਿੰਘ ਜੀ ਦਾ ਗੁਰਦੁਆਰਾ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਾਬਾ ਜੀ ਦਾ। ਇੱਥੇ ਸਾਨੂੰ ਮਿਲੇ ਰੂਮ ਤੇ ਵਿਊ ਬੜਾ ਸੋਹਣਾ,
ਇੱਥੇ ਘੈਂਟ ਆ ਨਾ।
ਬਹੁਤ ਸੋਹਣਾ ਵਿਊ ਆ।
ਬਾਰਿਸ਼ ਹੀ ਹੋਈ, ਚੰਗਾ ਹੋਇਆ ਸਗੋਂ ਰੁਕ ਗਏ।
ਹਮ ਬਹੁਤ ਸੋਹਣਾ।
ਉਹ ਪਤਾ ਸੜਕਾਂ ਸੁੜਕਾਂ ਗਿੱਲੀਆਂ ਨੇ, ਫਿਰ ਔਖਾ ਹੋ ਜਾਂਦਾ ਕੰਮ।
ਹੂੰ ਸੜਕਾਂ ਤੇ ਰੂਮ ਵੇਲੇ ਸਿਰ ਸਾਨੂੰ ਮਿਲ ਗਿਆ ਤੇ ਔਖਾ ਹੀ।
ਸੜਕਾਂ ਗਿੱਲੀਆਂ ਹੁੰਦੀਆਂ ਨਾ, ਔਖਾ ਹੋ ਜਾਂਦਾ ਕੰਮ ਫਿਰ।
ਪਰਸੋਂ ਵੀ ਵੇਖ ਲਓ ਵਧੀਆ ਹੋ ਗਿਆ ਅੱਜ ਵੀ।
ਤੇ ਹੁਣ ਅਸੀਂ ਜਾਣਾ ਸ਼ਹਿਰ ਕੇ ਘੁੰਮਣ ਜਾਵਾਂਗੇ।
ਹੋ ਗਿਆ ਦੋ ਉਧਰੋਂ ਆਏ, ਮੈਨੂੰ ਪਤਾ ਉਧਰੋਂ ਸਾਡੇ ਹੈ ਹੁਣ।
ਓਏ ਬਿਜਲੀ ਵੀ ਜਗਾ।
ਲੋ ਜੀ, ਇੱਥੇ ਬਾਰਿਸ਼ ਵੀ ਸਟਾਰਟ ਹੋ ਗਈ ਹੈ। ਅਸੀਂ ਗੁਰਦੁਆਰੇ ਹਜੇ ਚੰਗੇ ਵੇਲੇ ਕਮਰਾ ਲੈ ਲਿਆ, ਇੱਥੇ ਬਾਰਿਸ਼ ਸਟਾਰਟ ਹੋ ਗਈ। ਤੇ ਵਿਊ ਬਹੁਤ ਸੋਹਣਾ ਹੈ। ਪਿੱਛੇ ਨਦੀ ਹੈ ਕਿ ਕੀ ਹੈ?
ਨਦੀ ਹੈ।
ਪਿੱਛੇ ਨਦੀ ਜਾਂਦੀ ਇੱਕ ਬੜੀ ਤਕੜੀ ਤੇ ਵਿਊ ਬਹੁਤ ਸੋਹਣਾ ਗੁਰਦੁਆਰੇ ਦੇ ਬੈਕ ਸਾਈਡ ਤੇ, ਬਹੁਤ ਜ਼ਿਆਦਾ ਸੋਹਣਾ। ਬਾਰਿਸ਼ ਹੋ ਰਹੀ ਏ, ਇੰਜੋਏ ਕਰਨ ਦੇ ਸਾਰੇ ਜਣੇ।
ਜੋੜੇ ਜਮ੍ਹਾਂ ਕਰਾ ਕੇ ਤੇ ਤੇ ਅਸੀਂ ਹੁਣ ਚੱਲੇ ਆ ਲੰਗਰ ਛਕਣ, ਤੇ ਲੰਗਰ ਛਕ ਕੇ ਫਿਰ ਅਸੀਂ ਥੋੜ੍ਹਾ ਜਿਹਾ ਬਾਜ਼ਾਰ ਜਾਣਾ, ਬਾਜ਼ਾਰ ਘੁੰਮ ਕੇ ਆਉਂਦੇ ਹਾਂ ਕਿਉਂਕਿ ਅਸੀਂ ਮੰਡੀ ਬਾਜ਼ਾਰ ਨਹੀਂ ਘੁੰਮੇ ਹੈਗੇ। ਸਾਰਾ ਤੁਹਾਨੂੰ ਗੁਰਦੁਆਰਾ ਸਾਹਿਬ ਵੀ ਦਿਖਾਵਾਂਗੇ।
ਤੇ ਬਾਕੀ ਹੁਣ ਆਪਾਂ ਚੱਲੇ ਹਾਂ ਜੀ ਬਾਜ਼ਾਰ ਘੁੰਮਣ ਮੰਡੀ ਸ਼ਹਿਰ ਦਾ, ਤੇ ਵੇਖ ਕੇ ਆਉਂਦੇ ਹਾਂ ਉੱਥੇ ਕੀ ਹੈਗਾ ਸਿਸਟਮ, ਤੇ ਜੇ ਕੁਛ ਚੰਗਾ ਲੱਗਿਆ ਤਾਂ ਫਿਰ ਆਪਾਂ ਵੀ ਕੁਛ ਲੈ ਲਾਂਗੇ। ਤੇ ਬਾਕੀ ਆਹ ਗੁਰਦੁਆਰਾ ਸਾਹਿਬ ਆ, ਤੇ ਬਾਹਰੋਂ ਤੁਸੀਂ ਵੇਖ ਸਕਦੇ ਹੋ ਤੇ ਅੰਦਰੋਂ ਵੀ ਤੁਹਾਨੂੰ ਜ਼ਰੂਰ ਵਿਖਾਵਾਂਗੇ।
ਚਲੋ ਕਿੱਥੇ ਨੇ?
ਸੋ ਗਾਇਸ, ਹੁਣ ਅਸੀਂ ਜਾ ਰਹੇ ਹਾਂ ਚਾਹ ਪੀਣ। ਸੋ ਅੱਜ ਬਹੁਤ ਜ਼ਿਆਦਾ ਨਖਰੇ ਕੀਤੇ ਹੋਏ ਤੁਹਾਡੀ ਪ੍ਰਭਲੀਨ ਮੈਮ ਜਿਹੜੇ ਨੇ, ਬਹੁਤ ਹੀ ਜ਼ਿਆਦਾ ਦਲੇਰ ਨੇ, ਬਹੁਤ ਹੀ ਜ਼ਿਆਦਾ। ਸੋ ਮੈਂ ਕਿਹਾ ਚਲੋ ਤੁਹਾਡੀ ਥੋੜੀ ਇੱਜ਼ਤ ਕੀਤੀ ਜਾਵੇ।
ਇਹ ਮੇਰੀ
ਸੋ ਗਾਇਸ,
ਜਿੰਨੇ ਇਹ ਪਹਾੜਾਂ ਤੋਂ ਡਰਦੀ ਆ ਤੇ ਤਾਂ ਮੈਨੂੰ ਕਹਿ ਜਾਂਦੀ ਆ।
ਓ ਨੋ ਗਾਇਸ, ਸਾਰੇ ਦੇ ਸਾਰੇ ਬਾਬੇ ਦੇ ਨਾਮ ਚੇਤੇ ਕਰ ਲਏ ਹੋਏ ਆ।
ਜਾਗ ਨਹੀਂ ਅਸੀਂ ਉਹ ਵੀ ਕਲਿੱਪ ਵਿੱਚ ਐਡ ਕਰਾਂਗੇ
ਉਹ ਵੀ ਕਲਿੱਪਸ ਅਸੀਂ ਆਉਣ ਵਾਲੇ ਟਾਈਮ ਵਿੱਚ ਐਡ ਕਰਾਂਗੇ।
ਸਾਰੇ ਰਾਹ 'ਚ ਬਾਬੇ ਦਾ ਨਾਮ ਜਪਿਆ।
ਗਾਇਸ ਗਾਇਸ ਪਰਸਨਲ ਐਕਸਪੀਰੀਅੰਸ ਤੁਸੀਂ ਸੁਣ ਸਕਦੇ ਜੋ ਉਹਨਾਂ ਦੇ ਹਸਬੈਂਡ ਦਾ।
ਕਿਉਂਕਿ ਬਾਬਾ ਜੀ ਮੇਰੇ ਨਾਲ ਨੇ ਗਾਇਸ।
ਬੋਲਿਓ ਭਾਜੀ, ਕੀ ਹੋਇਆ ਸੀਗਾ, ਦੱਸੋ ਅੱਜ।
ਮੈਂ ਤਾਂ ਕਹਿੰਦਾ ਸਾਰੇ ਰਾਹ 'ਚ ਇਹਨੇ ਬਾਬੇ ਦਾ ਨਾਮ ਜਪਿਆ ਆਂਦੇ,
ਇਹਨਾਂ ਨੂੰ ਵੀ ਬਣਾਤਾ ਬਾਬਾ ਜੀ।
ਬਾਕੀ ਸਾਰੇ ਬਾਬਿਆਂ ਨੇ ਜਪੇ ਆ।
ਇਹਨਾਂ ਦਾ ਵੀ ਬਾਬਾ ਜੀ ਬਣਾਤਾ ਅੱਜ। ਬਾਬਾ ਜੀ ਧਿਆਨ ਨਾਲ ਚਲਾਓ, ਬਾਬਾ ਜੀ ਧਿਆਨ ਨਾਲ।
ਠੀਕ ਹੈ, ਚਲੋ ਗਾਇਸ, ਇਹ ਮੈਨੂੰ ਅੱਜ ਸਿਖਾ ਰਹੇ ਫੋਨ ਹੈਂਡਲ ਕਰਨਾ, ਕਿੱਦਾਂ ਫੋਨ ਹੈਂਡਲ ਕਰਨਾ ਹੈ।
ਇਹ ਮੈਨੂੰ ਵਲੌਗ ਬਣਾਉਣਾ ਦੱਸੂਗੀ ਗਾਇਸ, ਇਹਨੂੰ ਬਣਾਉਣਾ ਨਹੀਂ ਆਉਂਦਾ।
ਸੋ ਲੋਕੇਸ਼ਨ ਦੱਸ ਦਿਓ ਗਾਇਸ।
ਤੇ ਬੇਇੱਜ਼ਤੀ ਮੇਰੀ ਇਹ ਕਹਿੰਦੀਆਂ ਹੁਣ ਇੱਕ ਮਿੰਟ, ਜੇ ਵਲੌਗਰ ਨਹੀਂ ਨਾ ਗਾਇਸ, ਇਹਨਾਂ ਮੇਰੇ ਕੋਲ ਸਾਰੀਆਂ ਰੀਲਾਂ ਐਡਿਟ ਕਰਵਾਉਣੀਆਂ ਹੈਗੀਆਂ ਵਾ ਬਸ।
ਸਾਨੂੰ ਕਿਹੜੇ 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 ਕਿਹੜੇ
ਨਹੀਂ ਗਾਇਸ, ਏਦਾਂ ਦੀ ਕੋਈ ਗੱਲ ਨਹੀਂ, ਚੁੱਪ ਕਰ, ਇਦਾਂ ਨਹੀਂ ਕਹੀਦਾ।
ਨਹੀਂ ਯਾਰ,
Amazing view ਆ ਜਾ guys, amazing view.
Guys, outer view. I love Mandi guys.
I love Mandi.
ਕਿਹੜੀ ਮੰਡੀ?
ਕਿਹੜੀ ਦਾ ਦਾਣਾ ਮੰਡੀ, ਸਬਜ਼ੀ
ਸਬਜ਼ੀ ਵਾਲੀ?
ਕੌਣ, ਕਿਹੜੀ ਕਿਹੜੀ ਮੰਡੀ ਹੈ ਗਾਇਸ?
ਵਾਲੀ,
ਇਹਨੇ ਮੇਰੀ ਵੀ ਖਰਾਬ।
ਹੈ ਨਹੀਂ ਠੀਕ।
ਸਬਜ਼ੀ ਮੰਡੀ।
ਆ ਪਿੱਛੇ ਪਿੱਛੇ ਪਹਾੜੀ ਆਉਂਦੇ ਸਾਰੇ।
ਅੱਗੇ ਮੈਂ ਵੱਜ ਜੇ ਇੱਥੇ। ਪਹਾੜਾਂ ਵਾਲੇ ਆ ਗਏ ਆ ਜੀ।
ਇਹ ਆ ਜੀ ਪਹਾੜਾਂ ਵਾਲੇ।
ਗਾਇਸ, ਉਹਨਾਂ ਦੀ ਆਵਾਜ਼ ਹੀ ਰਿਵੀਲ ਕਰਤੀ।
ਹੈਂ? ਤੇ ਇਹ- ਇਹਨੂੰ ਕਵਰ ਕਿਉਂ ਨਹੀਂ ਪਾਇਆ?
ਓ ਮਾਈ ਗॉड, ਪਹਾੜਾਂ ਵਾਲੇ। ਇਹ ਹੁਣ
ਇਹ ਕੌਣ ਸਾ ਰਿਐਕਸ਼ਨ ਥਾ? ਇਹ ਗਾਇਸ ਸਾਡਾ ਸੀਕ੍ਰੇਟ ਕੋਡ ਹੈ। ਜਦੋਂ ਅਸੀਂ ਕੋਈ ਗੱਲ ਚੋਰੀ ਚੋਰੀ ਕਹਿਣੀ ਹੁੰਦੀ ਆ ਜਾਂ ਏਦਾਂ ਹੀ ਕਹਿੰਦੇ ਆ, ਪਹਾੜਾਂ ਵਾਲੇ ਆ ਗਏ ਆ ਜੀ, ਪਹਾੜਾਂ ਵਾਲੇ।
ਪਹਾੜਾਂ ਵਾਲੇ ਆਏ ਆ ਜੀ ਪਹਾੜਾਂ ਵਾਲੇ। ਓਏ, ਜ਼ਿਆਦਾ ਚੀਕਾਂ ਵੱਜ ਗਈਆਂ।
ਜਾਨਵਰ ਨਹੀਂ ਕੱਢਣਾ ਆਪਣੇ ਅੰਦਰ ਦਾ।
ਅਸੀਂ ਮੰਡੀ ਦੀਆਂ ਸੜਕਾਂ ਤੇ ਘੁੰਮਦੇ ਆ, ਪਰ ਪਤਾ ਕੱਖ ਨਹੀਂ ਸਾਨੂੰ।
ਲਓ ਬਾਈ ਜੀ, ਹੁਣ ਆਪਾਂ ਜਾਣੇ ਆ ਮੰਡੀ ਦਾ ਬਾਜ਼ਾਰ ਵੇਖਣ। ਤੇ ਆ ਵੇਖ ਲਓ, ਤੁਰੇ ਜਾਂਦੇ ਆ। ਤੇ ਮੀਂਹ ਮਾ ਹਟ ਗਿਆ ਆ, ਪਹਿਲੋਂ ਮੀਂਹ ਪੈਂਦਾ ਸੀ ਕਾਫੀ, ਹੁਣ ਤੇ ਚਲੋ ਮੀਂਹ ਮਾ ਹਟ ਗਿਆ ਆ। ਤੇ ਆਉਂਦੀਆਂ ਪਿੱਛੇ ਪਿੱਛੇ ਸੰਗਤਾਂ। ਤੇ ਬਸ ਆ ਚੱਲਿਆ ਬਾਜ਼ਾਰ, ਬਾਕੀ ਵੇਖਦੇ ਆ ਇੱਥੇ ਕੀ ਮਾਹੌਲ ਚਾਲ ਆ। ਤੇ ਬਾਜ਼ਾਰ ਫਿਰ ਘੁੰਮ ਕੇ ਫਿਰ ਆਪਾਂ ਸਵੇਰ ਨੂੰ ਨਿਕਲਾਂਗੇ ਵਾਪਸੀ ਆਪਣੇ ਘਰ ਵੱਲ ਨੂੰ। ਲਓ ਬਾਈ, ਆ ਹੈਗਾ ਵਾ ਮਾਰਕੀਟ ਆਪਣੇ ਮੰਡੀ ਦੀ, ਤੇ ਆ ਨੀਚੇ ਪਾਰਕ ਹੈਗੀ ਆ। ਤੇ ਫਿਲਹਾਲ ਤਾਂ ਕਾਫੀ ਬੰਦ ਹੋ ਚੁੱਕੀ ਆ। ਦਿਨੇ ਖੁੱਲੀ ਹੁੰਦੀ ਆ ਤੇ ਸਾਢੇ ਅੱਠ ਨੌ ਵਜੇ ਨਾਲ ਵੀ ਮਤਲਬ ਬੰਦ ਹੋ ਜਾਂਦੀ ਆ। ਤੇ ਇੱਕ ਇੱਧਰ ਮੰਦਿਰ ਹੈਗਾ ਵਾ। ਚੱਲ ਇੱਕ ਤਾਂ ਕੁੜੀ ਨਹੀਂ ਜੀਣ ਦਿੰਦੀ ਤੇ ਇੱਕ ਆਹ ਮੰਦਿਰ ਹੈਗਾ ਇੱਥੇ, ਆਹ ਨੀਚੇ ਮੰਦਿਰ ਆ। ਵਧੀਆ ਆ, ਦਿਨੇ ਆਓਗੇ ਤਾਂ ਵਧੀਆ ਘੁੰਮਣ ਫਿਰਨ ਨੂੰ ਤੁਹਾਨੂੰ ਮਿਲੂਗਾ। ਅਸੀਂ ਤਾਂ ਲੇਟ ਹੋ ਗਏ ਆ ਤੇ ਸੋ ਇਸ ਕਰਕੇ ਫਿਰ ਸਾਨੂੰ ਵੇਖਣ ਲਈ ਨਹੀਂ ਮਿਲਿਆ।
ਬਹੁਤ ਸੋਹਣਾ ਲੱਗਦਾ ਰਾਤ ਨੂੰ ਗੁਰਦੁਆਰਾ। ਸਾਰੇ ਸੌਂ ਗਏ ਤੇ ਆਪਾਂ ਦੋਵੇਂ ਨਹੀਂ ਸੁੱਤੇ।
ਸਾਨੂੰ ਨੀਂਦ ਘੱਟ ਹੀ ਆਉਂਦੀ ਹੈ।
ਸਾਨੂੰ ਨਹੀਂ ਨੀਂਦ ਆਉਂਦੀ ਗਾਇਸ। ਉਹ ਸੌਂ ਵੀ ਗਏ ਰੂਮ 'ਚ ਜਾ ਕੇ ਤੇ ਆਪਾਂ ਨਹੀਂ ਸੁੱਤੇ। ਦੇਖੋ, ਸਾਰੇ ਹੀ ਸੌਂ ਗਏ ਤੇ ਸਾਨੂੰ ਦੋਵਾਂ ਨੂੰ ਫਿਰ ਦੋਵਾਂ ਨੂੰ ਲੱਗੀ, ਦੋਵਾਂ ਨੂੰ, ਸਾਨੂੰ ਦੋਵਾਂ ਨੂੰ ਭੁੱਖ ਲੱਗੀ ਆ।
ਇਹ ਆਂਦੇ ਮੈਨੂੰ ਭੁੱਖ ਬੜੀ ਲੱਗੀ ਹੈ। ਮੈਨੂੰ ਵੀ ਲੱਗ ਗਈ ਨਾਲ।
ਸੋ ਸਾਨੂੰ ਇੱਥੇ ਵੱਜ ਗਏ ਬਾਰਾਂ।
ਚੱਲ ਗੁਰੂ ਘਰ ਆਏ ਆ ਤੇ ਵਧੀਆ।
ਸਾਨੂੰ ਬਾਰਾਂ ਵਜੇ ਫੇਰ ਭੁੱਖ ਲੱਗੀ ਸੀ ਗਾਇਸ। ਉਹ ਤੇ ਅੰਦਰ ਹੀ ਨੇ, ਉਹ ਤੇ ਰੂਮ 'ਚ ਸੀਗੇ।
ਹਮ
ਅਸੀਂ ਦੋਵੇਂ ਚਲੇ ਗਈਆਂ ਖਾਣਾ ਖਾਣ। ਫੇਰ ਚਾਵਲ, ਦਾਲ ਚਾਵਲ ਬਣੇ ਸੀ, ਉਹ ਖਾ ਕੇ ਆਏ ਹਾਂ ਹਮ।
ਹਮ
ਤੇ ਹੁਣ ਅਸੀਂ ਚੱਲੇ ਆਪਣੇ ਰੂਮ ਨੂੰ।
ਹਾਂ।
ਤੇ ਘੜੀ ਕੁ ਸੇਵਾ ਕੀਤੀ ਤੇ ਫਿਰ ਆਪਾਂ ਆ ਗਏ।
ਨੀਂਦ ਤੇ ਆਉਣੀ ਨਹੀਂ ਹਾਂ। Okay, bye bye.
Okay bye, ਕੱਲ ਮਿਲਦੇ ਆ। ਕੱਲ ਅਸੀਂ ਫਾਈਨਲੀ ਚੱਲ ਜਾਣਾ। ਵੈਸੇ ਮੈਂ ਇਹਨਾਂ ਨੂੰ ਅੱਜ ਕਿਹਾ ਸੀ।
ਹਾਂ, ਸਭ ਕੁਛ ਅਨਪਲੈਨਡ ਹੋ ਰਿਹਾ ਸੀਗਾ, ਸਾਨੂੰ ਕੁਛ ਨਹੀਂ ਪਤਾ ਸੀ ਕਿ ਅਸੀਂ ਇੱਥੇ ਆਣਾ।
ਅਨਪਲੈਨਡ ਹੋਣ ਦਿਆ ਸਭ ਕੁਝ। ਯੈਸ।
ਗੁਰਦੁਆਰਾ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਯੈਸ।
ਬਹੁਤ ਵਧੀਆ। ਸੋ ਦੇਖੋ, ਬਹੁਤ ਸੋਹਣੀ ਹੈ ਸਰਾਵਾਂ। ਤੇ ਹੁਣ ਅਸੀਂ ਚੱਲੇ ਆ ਰੂਮ 'ਚ, ਰੂਮ 'ਚ ਚੱਲੇ ਆ।
ਹਾਂ।
Okay, bye.